ਡੋਨਲਡ ਟਰੰਪ ਦਾ ਕੁਰਸੀ ਨੂੰ ਹੱਥ ਪਿਆ, ਹੁਣ ਤੇ ਚਲੋ ਕੁਰਸੀ ਤੇ ਬਹਿ ਗਏ ਨੇ, ਉਦੋਂ ਦੇ ਬਹੁਤ ਕੁਝ ਬੋਲੀ ਜਾਂਦੇ ਨੇ, ਬੜੇ ਬਿਆਨ ਦਾਗੀ ਜਾਂਦੇ ਨੇ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ, ਮੈਂ ਆਹ ਕਰ ਦੂੰ। ਪਰ ਸਭ ਤੋਂ ਵੱਡੀ ਖਬਰ ਤੋਂ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਕਹਿੰਦੇ ਜਿਹੜਾ ਬੱਚਾ ਪਹਿਲਾਂ ਅਮਰੀਕਾ 'ਚ ਹੁੰਦਾ ਸੀ, ਅਮਰੀਕਾ ਦਾ ਸਿਟੀਜ਼ਨ ਬਣ ਜਾਂਦਾ ਸੀ, ਟਰੰਪ ਨੇ ਉਹ ਵੀ ਕਹਾਣੀ ਖਤਮ ਕਰਤੀ ਹੈ।
ਜਿਹੜੇ ਤਾਂ ਅਮਰੀਕਾ ਦੇ ਵਿੱਚ ਜਿਨ੍ਹਾਂ ਕੋਲ ਗ੍ਰੀਨ ਕਾਰਡ ਹੋਲਡਰ ਹੈ ਜਾਂ ਜਿਹਨਾਂ ਕੈਨੇਡਾ ਦੇ ਵਿੱਚ ਜਿਵੇਂ PR ਕਹਿ ਦਿੰਦੇ ਨੇ, ਜਿਨ੍ਹਾਂ ਕੋਲ ਉਹ ਸਟੇਟਸ ਹੈ, ਉਹਨਾਂ ਦੇ ਬੱਚਿਆਂ ਨੂੰ ਤਾਂ ਸਿਟੀਜ਼ਨਸ਼ਿਪ ਮਿਲੇਗੀ, ਜੇ ਉੱਥੇ ਦਾ ਬੱਚਾ, ਜਿਹੜੇ ਮਾਪੇ ਜਿਹੜੇ ਉੱਥੇ ਦੇ ਹੋਣਗੇ।
ਹੂੰ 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 ਜੀ।
ਪਰ ਇੱਕ ਬਹੁਤ ਪੁਰਾਣੀ ਜਿਹੜੀ ਅਮੈਂਡਮੈਂਟ ਜੋ ਜਿਹੜੀ ਸਿਵਲ ਵਾਰ ਸੀ USA ਦੀ, ਉਹਦੇ ਤੋਂ ਬਾਅਦ ਜਦੋਂ ਅਮਰੀਕਾ ਉੱਭਰਨਾ ਸ਼ੁਰੂ ਹੋਇਆ ਦੁਨੀਆ ਦੇ ਉੱਪਰ, ਤਾਂ ਉਹ ਇੱਕ ਰਾਈਟ ਦਿੱਤਾ ਹੋਇਆ ਸੀ, ਖਾਸ ਤੌਰ ਤੇ ਉੱਥੇ ਦੇ ਜਿਹੜੇ ਕਾਲੇ ਮੂਲ ਦੇ ਵਸਨੀਕ ਸੀ ਤੇ ਕੁਝ ਹੋਰ ਲੋਕ ਸੀ ਦੱਬੇ ਜਿਹੇ, ਉਹਨਾਂ ਨੂੰ ਦਿੱਤਾ ਸੀ ਕਿ ਉਹਨਾਂ ਕੋਲ ਪੱਕਾ ਸਟੇਟਸ ਭਾਵੇਂ ਨਹੀਂ ਹੈ, ਜਦੋਂ ਉਹਨਾਂ ਦੇ ਬੱਚੇ ਇੱਥੇ ਪੈਦਾ ਹੋਣਗੇ ਤਾਂ ਉਹ ਅਮਰੀਕਨ ਸਿਟੀਜ਼ਨ ਕਹਿਲਾਉਣਗੇ।
ਹੂੰ ਹੂੰ
ਪਰ ਡੋਨਲਡ ਟਰੰਪ ਇਸ ਚੀਜ਼ ਨੂੰ ਵੀ ਬਦਲਣਾ ਚਾਹੁੰਦੇ ਨੇ। ਆਪਣਾ ਇੱਕ hard line anti immigration agenda ਜਿਹੜਾ ਉਹਨਾਂ ਨੇ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਰੂਪ ਦੇ ਵਿੱਚ ਉਹ ਸਾਹਮਣੇ ਲਿਆਂਦਾ। ਜਿਹੜੀ ਗੱਲ ਇਹ ਹੈ ਕਿ ਉਹਨਾਂ ਨੇ ਬਹੁਤ ਸਾਰੇ ਬਿਆਨ ਦਿੱਤੇ ਨੇ ਤੇ ਗੱਲਾਂ ਕੀਤੀਆਂ ਨੇ, ਬਿਆਨਾਂ ਨੂੰ ਅਮਲੀ ਰੂਪ ਵੀ ਪਹਿਨਾਉਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ। ਤੇ ਰਾਈਟ ਜਿਹੜੇ ਨੇ ਆਟੋਮੈਟਿਕ US citizenship ਜਿਹੜੇ ਬੇਬੀਜ਼ ਜਿਹੜੇ ਕੈਨੇਡਾ 'ਚ ਬੋਰਨ ਹੁੰਦੇ, USA 'ਚ ਬੋਰਨ ਹੁੰਦੇ ਸੀ, ਉਹਨਾਂ ਨੂੰ ਮਿਲ ਜਾਂਦਾ ਸੀ। ਤੇ ਇਹ ਪਾਲਿਸੀ ਜਿਹੜੀ ਹੈ 14ਵੀਂ ਸੋਧ ਜਿਹੜੀ ਹੈ USA ਦੇ ਸੰਵਿਧਾਨ ਦੇ ਵਿੱਚ, ਉਹਦੇ ਵਿੱਚ ਸ਼ਾਮਲ ਹੈ। ਤੇ ਇਹ ਤਾਂ ਕਈ ਦਹਾਕੇ ਪੁਰਾਣੀ ਹੈ, ਪਰ ਯੂਨਾਈਟਿਡ ਸਟੇਟਸ ਵੱਲੋਂ ਇਸ ਨੂੰ ਬਦਲੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਭਾਵ ਉੱਥੇ ਦੀ ਸਰਕਾਰ ਵੱਲੋਂ। ਸੋ ਹੁਣ ਜਿਹੜਾ ਨਵਾਂ ਕਾਨੂੰਨ ਜਿਹੜਾ ਜਿਸ ਦੇ ਉੱਪਰ ਸਾਈਨ ਕੀਤੇ ਨੇ, ਉਹਦੇ ਵਿੱਚ ਜਿਹੜੀ ਗੱਲ ਕੀਤੀ ਹੈ ਡੋਨਲਡ ਟਰੰਪ ਉਹਨਾਂ ਨੇ ਕਿ ਜਿਹੜਾ ਬੱਚਾ ਇੱਥੇ ਜਨਮੇਗਾ, ਜੇ ਉਹਦੇ ਮਾਪੇ ਇੱਥੇ ਪਰਮਾਨੈਂਟ ਰੈਜ਼ੀਡੈਂਟ ਜਾਂ ਸਿਟੀਜ਼ਨ ਨਾ ਹੋਣਗੇ ਜਾਂ ਉਹਨਾਂ ਵਿੱਚੋਂ ਇੱਕ ਹੋਵੇਗਾ, ਤੇ ਉਹਨੂੰ ਆਟੋਮੈਟਿਕਲੀ ਬਰਥ ਰਾਈਟ ਜਿਹੜੀ ਸਿਟੀਜ਼ਨਸ਼ਿਪ ਆ ਨਹੀਂ ਦਿੱਤੀ ਜਾਵੇਗੀ।
ਹੂੰ ਹੂੰ
ਔਰ ਇਹਦੇ ਵਿੱਚ ਜਿਹੜੇ ਸਟੂਡੈਂਟ ਹੈਗੇ ਨੇ ਉਹ ਵੀ ਆਉਂਦੇ ਨੇ, ਜਿਹੜੇ ਵਰਕ ਪਰਮਿਟ ਤੇ ਨੇ ਉਹ ਵੀ ਆਉਂਦੇ ਨੇ, ਤੇ H1B visa ਜਿਹਦੇ ਬਾਰੇ ਕਿਹਾ ਜਾਂਦਾ ਕਿ H1B ਵੀਜ਼ੇ ਵਿੱਚ 72% ਇੰਡੀਅਨ ਲੋਕ ਨੇ ਤੇ ਬਹੁਤ ਸਾਰੇ ਉਹਨਾਂ ਦੇ ਜਿਹੜੇ ਜੋੜੇ ਉੱਥੇ ਰਹਿੰਦੇ ਨੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਜਿਹੜਾ ਸਿਟੀਜ਼ਨਸ਼ਿਪ ਆ ਨਹੀਂ ਦਿੱਤੀ ਜਾਵੇਗੀ।
ਜੀ।
ਸੋ ਬਰਥ ਰਾਈਟ ਸਿਟੀਜ਼ਨਸ਼ਿਪ ਜਿਹੜੀ ਆ ਪਾਸ ਔਨ ਨਹੀਂ ਕੀਤੀ ਜਾਵੇਗੀ। ਤੇ ਇਹ ਆਰਡਰ ਜਿਹੜਾ ਹੈ ਇਹ ਫਰਵਰੀ 19 ਤੋਂ ਲਾਗੂ ਹੋਵੇਗਾ USA ਦੇ ਵਿੱਚ।
ਹੂੰ ਹੂੰ
ਤੇ ਅਸਲ ਵਿੱਚ ਇਹ ਕਿੰਨਾ ਪੁਰਾਣਾ ਹੈ ਤੇ ਜਿਸ ਚੀਜ਼ ਨੂੰ ਬਦਲੀ ਕਰਨ ਦੀ ਕੋਸ਼ਿਸ਼ ਡੋਨਲਡ ਟਰੰਪ ਕਰ ਰਹੇ ਨੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ 14ਵੀਂ ਸੋਧ ਇਹ ਜੁਲਾਈ 1868 ਵਿੱਚ ਕੀਤੀ ਗਈ ਸੀ।
ਜੀ।
ਇੰਨੇ ਸਾਲ ਪੁਰਾਣਾ ਇਹ ਹੱਕ ਦਿੱਤਾ ਹੋਇਆ ਜਿਹੜਾ USA ਵੱਲੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਵਰਲਡ ਪਾਪੂਲੇਸ਼ਨ ਰਿਵਿਊ ਦੇ ਮੁਤਾਬਕ 2024 ਦੇ ਵਿੱਚ 33 ਮੁਲਕ ਕਹਿੰਦੇ ਅਜਿਹੇ ਹੈਗੇ ਨੇ ਜਿਹੜੇ ਬਰਥ ਰਾਈਟ ਸਿਟੀਜ਼ਨਸ਼ਿਪ ਦਿੰਦੇ ਨੇ। ਜੇ ਵੈਸੇ ਮੈਂ ਬਾਈ ਦੇ ਵਿੱਚ ਦੱਸ ਦੇਵਾਂ ਕਿ ਇੰਡੀਆ ਦੇ ਵਿੱਚ ਵੀ ਨਹੀਂ ਦਿੱਤੀ ਜਾਂਦੀ ਹੈ, ਜਿਹੜੀ ਡੋਨਲਡ ਟਰੰਪ ਹੁਣ ਬੰਦ ਕਰ ਰਹੇ ਨੇ। ਤੇ ਜਿਹੜੇ ਮੁਲਕ ਦੇ ਰਹੇ ਨੇ ਤੇ ਬਰਥ ਰਾਈਟ ਸਿਟੀਜ਼ਨਸ਼ਿਪ, ਉਹ ਜ਼ਿਆਦਾ ਕਰਕੇ ਨਾਰਥ ਅਮਰੀਕਾ ਦੇ ਮੁਲਕ ਨੇ ਤੇ ਜਿਹੜੇ ਕੁਝ ਜਿਨ੍ਹਾਂ ਵਿੱਚ ਮੈਕਸੀਕੋ ਹੈ, ਕੈਨੇਡਾ ਹੈ ਤੇ USA ਹੈ। ਜੇ USA ਇਸ ਵਿੱਚੋਂ ਬਾਹਰ ਨਿਕਲ ਜਾਂਦਾ ਹੈ ਤੇ ਇਹ ਵੱਡਾ ਇੱਕ ਫਰਕ ਪਵੇਗਾ।
2023 ਦੇ ਵਿੱਚ ਭਾਰਤ ਦੇ ਵਿੱਚ ਜਿਹੜੇ ਭਾਰਤੀ ਲੋਕ ਸੀ H1B visa ਵਿੱਚ, ਉਹਨਾਂ ਚੋਂ 72% ਇੰਡੀਅਨ ਸੀ। ਉਹਨਾਂ ਦੇ ਵਿੱਚੋਂ ਕਪਲ ਵੀ ਹੈਗੇ ਨੇ, ਵਿਆਹੇ ਹੋਏ ਨੇ, ਕਈਆਂ ਦੇ ਬੱਚੇ ਹੈਗੇ ਨੇ, ਕਈਆਂ ਦੇ ਹੋਣਗੇ। ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਆ ਉਹ US citizenship ਨਹੀਂ ਦਿੱਤੀ ਜਾਵੇਗੀ। ਪਰ ਇਹ ਅਨਆਥੋਰਾਈਜ਼ਡ ਵੀ ਇਮੀਗ੍ਰੈਂਟ ਜਿਹੜੇ ਇੰਡੀਅਨ ਬਹੁਤ ਹੈਗੇ ਨੇ, ਉਹਨਾਂ ਵਿੱਚ ਤੀਸਰਾ ਵੱਡਾ ਗਰੁੱਪ ਜਿਹੜਾ ਉਹ ਇੰਡੀਆ ਦਾ ਹੈ। ਸੋ ਇਸ ਪਾਪੂਲੇਸ਼ਨ ਜਿਹੜੀ ਕੁੱਲ ਹੈ USA ਦੇ ਵਿੱਚ ਇਸ ਵੇਲੇ 7.25 ਲੱਖ ਦੇ ਕਰੀਬ ਜਿਹੜੀ ਹੈ ਦੱਸੀ ਜਾਂਦੀ ਹੈ। ਸੋ ਡੋਨਲਡ ਟਰੰਪ ਨੇ ਇਸ ਤਰ੍ਹਾਂ ਜਿਹੜਾ ਹੁਕਮ ਦੇ ਦਿੱਤਾ, ਕਿ ਇਸ ਨੂੰ ਮਾਨਤਾ ਮਿਲ ਜਾਵੇਗੀ? ਇਹਦੇ ਬਾਰੇ ਬਹੁਤ ਲੋਕਾਂ ਨੇ ਸ਼ਸ਼ੋਪੰਜ ਜਿਹੜੀ ਆ ਉਹ ਉਹਦੇ ਬਾਰੇ ਕਿਹਾ ਕਿ ਇਹ ਪੱਕਾ ਨਹੀਂ ਹੈ ਕਿ ਡੋਨਲਡ ਟਰੰਪ ਇੱਕ ਸਾਈਨ ਕਰ ਦੇਣਗੇ ਤੇ 1800 ਦੇ ਵਿੱਚ ਜਿਹੜਾ ਪਾਸ ਕੀਤਾ ਹੋਇਆ ਕਾਨੂੰਨ ਸੀ ਉਹ ਇਸੇ ਤਰ੍ਹਾਂ ਉਹ ਖਤਮ ਹੋ ਜਾਵੇਗਾ। ਇਹ ਲੱਗਦਾ ਨਹੀਂ ਹੈ। ਇਹਦੇ ਲਈ 22 ਸਟੇਟਾਂ ਜਿਹੜੀਆਂ USA ਦੀਆਂ ਹੈਗੀਆਂ, ਉਹਨਾਂ ਨੇ ਕੇਸ ਕਰਨ ਦੀ ਠਾਣ ਲਈ ਹੈ। ਉਹਨਾਂ ਦੇ ਅਟਾਰਨੀ ਜਨਰਲ ਜਿਹੜੇ ਹੈਗੇ ਨੇ, ਉਹ ਟਰੰਪ ਦੇ ਮੂਵ ਨੂੰ ਬੈਨ ਕਰਨ ਲਈ ਅਦਾਲਤਾਂ ਤੱਕ ਪਹੁੰਚਣ ਦੀ ਤਿਆਰੀ ਵਿੱਚ ਨੇ। ਸੋ ਜਿਹੜੇ ਖਾਸ ਤੌਰ ਤੇ ਜਿੱਥੇ ਡੈਮੋਕ੍ਰੈਟਿਕ ਪਾਰਟੀ ਦੀਆਂ ਸਰਕਾਰਾਂ ਨੇ, ਜਿਹੜੇ ਜਿੱਥੇ ਉਹਨਾਂ ਦੇ ਜਿਹਨਾਂ ਸੂਬਿਆਂ ਦੇ ਵਿੱਚ ਉਹ ਜਿਹੜੇ ਨੇ, ਉਹ ਕਹਿੰਦੇ ਨੇ ਕਿ ਬਰਥ ਰਾਈਟ ਜਿਹੜਾ ਹੈ ਕਨਸਟੀਟਿਊਸ਼ਨ ਦੇ ਵਿੱਚ ਇਨਗ੍ਰੇਵ ਕੀਤਾ ਹੋਇਆ ਤੇ ਇਹਨੂੰ ਚੇਂਜ ਨਹੀਂ ਕੀਤਾ ਜਾ ਸਕਦਾ। ਸੋ ਇਹ ਇਸ ਮਾਮਲੇ ਦੇ ਵਿੱਚ ਡੋਨਲਡ ਟਰੰਪ ਨੂੰ ਮੁਖਾਲਫਤ ਦਾ ਸਾਹਮਣਾ ਕਰਨਾ ਪਏਗਾ। ਪਰ ਜਿਸ ਤਰ੍ਹਾਂ ਦੇ ਸਵੀਪਿੰਗ ਬਿਆਨ ਉਹਨਾਂ ਨੇ ਦਿੱਤੇ ਨੇ ਤੇ ਜਿਸ ਤਰ੍ਹਾਂ ਦੇ ਸਵੀਪਿੰਗ ਆਰਡਰ ਜਿਹੜੇ ਉਹਨਾਂ ਨੇ ਦਿੱਤੇ ਨੇ, ਹਰ ਕੋਈ ਆਪਣੇ ਹਿਸਾਬ ਦੇ ਨਾਲ ਸਪਲੀਨ ਇੰਟਰਪ੍ਰੀਟੇਸ਼ਨ ਕਰ ਰਿਹਾ। ਤੁਸੀਂ ਕਿਹਾ ਸੀ ਕਿ ਸਭ ਤੋਂ ਵੱਡਾ ਖਬਰ, ਹੁਣ ਇਹ ਗੱਲ ਹੈ ਕਿ ਵੱਡੀ ਕੈਨੇਡਾ ਵਾਸਤੇ ਕੋਈ ਹੋਰ ਹੈ, ਇੰਡੀਆ ਵਾਸਤੇ ਕੋਈ ਹੋਰ ਹੈ। ਹੁਣ ਰਸ਼ੀਆ ਨੂੰ ਵੀ ਉਹਨਾਂ ਨੇ ਕਹਿ ਦਿੱਤਾ ਕਿ ਬੰਦ ਕਰੋ ਇਹ ਲੜਾਈ ਲੜੂਈ ਜੀ, ਛੱਡੋ, ਤੇ ਨਹੀਂ ਤੇ ਅਸੀਂ ਤੁਹਾਡੇ ਤੇ ਆਹ ਕਰ ਦੇਵਾਂਗੇ, ਅਸੀਂ ਆਹ ਕਰ ਦੇਵਾਂਗੇ। ਸੋ ਯੂਕਰੇਨ ਵਾਲਿਆਂ ਨੂੰ ਵੀ ਆਸ ਬੱਝੀ ਹੈ ਕਿ ਲੜਾਈ ਖਤਮ ਹੋ ਜਾਵੇਗੀ। ਨਾਲ ਗ੍ਰੀਨਲੈਂਡ ਤੇ ਪਨਾਮਾ ਤੇ ਵੀ ਆਪਣਾ ਉਹਨਾਂ ਵੱਲੋਂ ਹੱਕ ਜਤਾਇਆ ਜਾ ਰਿਹਾ ਹੈ। ਸੋ ਬਹੁਤ ਸਾਰੇ ਫਰੰਟ ਉਹਨਾਂ ਨੇ ਐਟ the same time ਖੋਲ੍ਹ ਲਏ ਨੇ। ਜਦੋਂ ਉਹਨਾਂ ਦੀ ਇਨੈਗੋਰੇਸ਼ਨ ਹੋ ਰਹੀ ਸੀ, ਚਰਚ ਦੇ ਇੱਕ ਬਿਸ਼ਪ ਜਿਹੜੇ ਫੀਮੇਲ ਸੀ, ਉਹਨਾਂ ਨੇ ਇੱਕ ਰਿਕੁਐਸਟ ਕੀਤੀ ਪ੍ਰੈਜ਼ੀਡੈਂਟ ਨੂੰ, ਉੱਥੇ ਸਾਹਮਣੇ ਸਪੀਚ ਦਿੱਤੀ। ਉਹਨਾਂ ਨੇ ਸਪੀਚ ਦੇ ਵਿੱਚ ਕਿਹਾ ਕਿ ਤੁਸੀਂ ਰਹਿਮ ਕਰੋ, ਮਰਸੀ ਲਫ਼ਜ਼ ਉਹਨਾਂ ਨੇ ਕਈ ਵਾਰੀ ਵਰਤਿਆ। ਤੁਸੀਂ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਨੂੰ ਇਸ ਤਰ੍ਹਾਂ ਸੋਚੋ, ਉਹ ਲੋਕ ਇਨਸਾਨ ਨੇ, ਉਹਨਾਂ ਵਿੱਚੋਂ ਕ੍ਰਿਮੀਨਲ ਨਹੀਂ ਹੈਗੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੁਜਰਮ ਨੇ, ਮੁਜਰਮ ਨੇ। ਉਹ ਕੰਮ ਕਰ ਰਹੇ ਨੇ, ਟੈਕਸ ਦੇ ਰਹੇ ਨੇ, ਸਾਡੇ ਸੋਹਣੇ ਗੁਆਂਢੀ ਹੋ ਕੇ ਉਹ ਸਾਡੇ ਨਾਲ ਖਲੋਤੇ ਨੇ। ਤੇ ਉਹ ਚਰਚਾਂ ਦੇ ਵਿੱਚ, ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ ਤੇ ਗੁਰਦੁਆਰਿਆਂ ਦਾ ਨਾਮ ਵੀ ਲਿਆ ਉਹਨਾਂ ਨੇ ਕਿ ਉਹਨਾਂ ਦੇ ਵਿੱਚ ਜਾਂਦੇ ਨੇ ਤੇ ਚੰਗੇ ਸਿਟੀਜ਼ਨ ਬਣ ਸਕਦੇ ਨੇ, ਤੁਸੀਂ ਉਹਨਾਂ ਨੂੰ ਮੌਕਾ ਦਿਓ, ਇਸ ਤਰ੍ਹਾਂ ਕਿਸੇ ਤੇ ਸਖਤੀ ਨਾ ਕਰੋ। ਹੁਣ ਇੱਕ ਬਿਸ਼ਪ ਜਿਹੜਾ ਹੈ, ਜਿਵੇਂ ਕਹਿ ਲਓ ਕਿ ਇੱਕ ਵੱਡਾ ਧਾਰਮਿਕ ਜਿਹਦੇ ਕੋਲ ਅਹੁਦਾ ਹੈ, ਉਹ ਡੋਨਲਡ ਟਰੰਪ ਨੂੰ ਸਾਰਿਆਂ ਸਾਹਮਣੇ ਇਸ ਤਰ੍ਹਾਂ ਕਹਿ ਰਿਹਾ ਹੋਵੇ, ਉਹ ਫੀਮੇਲ ਸੀ ਉਹ, ਉਹਨਾਂ ਨੇ ਗੱਲ ਕਹੀ ਇਹੋ, ਤੇ ਡੋਨਲਡ ਟਰੰਪ ਆਪਣੇ ਆਫਿਸ 'ਚ ਜਾ ਕੇ ਕੀ ਕਰਦੇ ਨੇ? ਉਹ ਉਹਨਾਂ ਦੇ ਖਿਲਾਫ ਚੰਗਾ ਠੋਕਵਾਂ ਬਿਆਨ ਦਾਗਦੇ ਨੇ। ਕਹਿੰਦੇ ਨੇ ਕਿ ਉਹ ਬਹੁਤੀ ਸਮਾਰਟ ਨਹੀਂ ਸੀ, ਇੱਕ ਉਹਨਾਂ ਨੇ ਲਫ਼ਜ਼ ਜਿਹੜੇ ਹਿਲਰੀ ਕਲਿੰਟਨ ਨੇ ਕਦੇ ਵਰਤੇ ਸੀ, ਉਹਨਾਂ ਲਈ ਵੀ ਵਰਤ ਦਿੱਤੇ। ਕਹਿੰਦੇ ਉੱਥੇ ਕੋਈ ਸਮਾਰਟ ਸਪੀਚ ਨਹੀਂ ਉਹਨਾਂ ਨੇ ਦਿੱਤੀ, ਉਹ ਮੇਰੇ ਤੇ ਇਸ ਤਰ੍ਹਾਂ ਪ੍ਰੈਸ਼ਰ ਬਣਾਉਣ ਦੀ ਟਰਾਈ ਕਰ ਰਹੇ ਸੀ, ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਤੇ ਉਹ ਨਾਲ ਉਹਨੂੰ ਕਿਹਾ ਕਿ ਬੋਰਿੰਗ ਗੱਲਾਂ ਕਰ ਰਹੇ ਸੀ, ਬੜਾ ਬੋਰਿੰਗ ਪ੍ਰੋਗਰਾਮ ਸੀ ਉਹ। ਡੋਨਲਡ ਟਰੰਪ ਇਸ ਤਰ੍ਹਾਂ ਦੀ ਸ਼ਖਸੀਅਤ ਨੇ ਤੇ ਉਹਨਾਂ ਤੋਂ ਉਮੀਦ ਕੀਤੀ ਜਾ ਸਕਦੀ ਕਿ ਇਸ ਤਰ੍ਹਾਂ ਦੇ ਬਿਆਨ ਜਿਹੜੇ ਨੇ, ਇਸ ਤਰ੍ਹਾਂ ਦੇ ਹੁਕਮ ਜਿਹੜੇ ਨੇ, ਉਹ ਜਾਰੀ ਕਰਨਗੇ। ਪਰ ਮੈਂ ਦੱਸ ਦੇਵਾਂ, ਇਹ ਇੰਨਾ ਸੌਖਾ ਨਹੀਂ ਹੈ। ਜਿੰਨੇ ਉਹਨਾਂ ਨੇ ਹੁਣ ਤੱਕ ਜਿਹੜੇ ਹੁਕਮ ਜਾਰੀ ਕੀਤੇ ਨੇ, ਜਿੰਨੇ ਆਰਡਰ ਕੀਤੇ ਨੇ, ਉਹਨਾਂ ਵਿੱਚੋਂ ਬਰਥ ਰਾਈਟ ਸਿਟੀਜ਼ਨਸ਼ਿਪ ਵਾਲੇ ਤੇ ਚੈਲੰਜ ਉਹਨਾਂ ਨੂੰ ਹੋਵੇਗਾ ਤੇ ਵੱਡਾ ਚੈਲੰਜ ਹੋਵੇਗਾ। ਤੇ ਇਹਦੇ ਨਾਲ ਹੋਰ ਕਈ ਮੁਲਕਾਂ ਵਿੱਚੋਂ ਵੀ ਹੋਵੇਗਾ। ਇੰਡੀਆ ਵਾਲੇ ਇੰਨੇ ਬੈਕਫੁੱਟ ਤੇ ਹੋ ਗਏ ਨੇ ਤੇ ਜਦੋਂ ਇਲੀਗਲ ਮਾਈਗ੍ਰੈਂਟਸ ਦੀ ਗੱਲ ਆਉਂਦੀ ਤੇ ਇੰਡੀਆ ਵਾਲੇ ਕਹਿੰਦੇ ਨੇ, ਜਿਹੜੇ ਸਾਡੇ ਮੁਲਕ ਵਿੱਚੋਂ ਗਏ ਹੋਏ ਨੇ, ਅਸੀਂ ਉਹਨਾਂ ਨੂੰ ਵਾਪਸ ਲੈ ਸਕਦੇ ਹਾਂ, ਅਸੀਂ ਵਾਪਸ ਲੈਣ ਨੂੰ ਤਿਆਰ ਹਾਂ। ਤੁਸੀਂ ਇਹ ਗੱਲ ਦੇਖੋ ਵੀ ਕਿੰਨਾ ਪ੍ਰੈਸ਼ਰ ਹੋਵੇਗਾ ਡੋਨਲਡ ਟਰੰਪ ਦਾ। ਸੋ ਉਹਨਾਂ ਨੇ ਇੰਨਾ ਜ਼ਿਆਦਾ ਪ੍ਰੈਸ਼ਰ ਜਿਹੜਾ ਕੈਨੇਡਾ ਤੇ, ਮੈਕਸੀਕੋ ਤੇ, ਯੂਰਪ ਤੇ, ਰਸ਼ੀਆ ਤੇ ਇੰਨਾ ਜ਼ਿਆਦਾ ਬਣਾ ਦਿੱਤਾ। ਚਾਈਨਾ ਵੱਲੋਂ ਅਜੇ ਪੂਰਨ ਤੌਰ ਤੇ ਸਿੱਧੇ ਨਹੀਂ ਹੋਏ ਉਹ, ਤੇ ਨਾਲ ਭਾਰਤ ਤੇ ਸਿੱਧੇ ਤੌਰ ਤੇ ਬਣਿਆ ਹੋਇਆ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨਾ ਕੁਝ ਚੇਂਜ ਹੋ ਰਿਹਾ, ਜਿਹਦੇ ਵਿੱਚ ਬਰਥ ਰਾਈਟ ਸਿਟੀਜ਼ਨਸ਼ਿਪ ਜਿਹੜੀ ਹੈ, ਇਹਦੇ ਨਾਲ ਬਹੁਤ ਸਾਰੇ ਲੋਕ ਜਿਹੜੇ ਕੈਨੇਡਾ, USA ਦੇ ਵਿੱਚ ਕੱਚੇ ਨੇ, ਉਹਨਾਂ ਤੇ ਤਲਵਾਰ ਲਮਕ ਗਈ ਹੈ ਕਿ ਉਹ ਉਹਨਾਂ ਦੇ ਬੱਚੇ ਜਿਹੜੇ ਹੋਣਗੇ, ਫਿਰ ਉਹਨਾਂ ਨੂੰ ਕਿਹੜੀ ਸਿਟੀਜ਼ਨਸ਼ਿਪ ਮਿਲੀ, ਨਾ ਇਧਰ ਕੇ ਨਾ ਉਧਰ ਕੇ।